ਨੈਸ਼ਨਲ ਹਾਈਵੇ ਰੋਡ ਫਿਲੌਰ ਵਿਖੇ ਹੋਇਆ ਇੱਕ ਖਤਰਨਾਕ ਐਕਸੀਡੈਂਟ, ਜਿਸ ਵਿੱਚ ਮੌਕੇ ਤੇ ਇੱਕ ਵਿਅਕਤੀ ਦੀ ਗਈ ਜਾਨ ਅਤੇ ਇੱਕ ਹੋਇਆ ਗੰਭੀਰ ਰੂਪ ਵਿੱਚ ਜ਼ਖਮੀ, ਜਿਸ ਨੂੰ ਮੌਕੇ ਤੇ ਆਣ ਕੇ 112 ਨੰਬਰ ਪੁਲਿਸ ਕਰਮਚਾਰੀਆਂ ਨੇ ਐਕਸੀਡੈਂਟ ਕਰਨ ਵਾਲੇ ਟਾਟਾ 407 ਈਸਵੀ ਐ ਟਰਬੋ ਗੱਡੀ ਨੰਬਰ PB 29G 9067 ਵਾਲੇ ਨੂੰ ਕਾਬੂ ਕਰਕੇ ਗੱਡੀ ਨੂੰ ਕਬਜ਼ੇ 'ਚ ਲਿਆ ਅਤੇ ਇੱਕ ਬਲੈਰੋ ਗੱਡੀ ਵਾਲਾ, ਜਿਸ ਦੀ ਖੜੀ ਗੱਡੀ 'ਚ ਸਾਈਡ ਮਾਰ ਕੇ ਉਸਨੇ ਉਸ ਨੂੰ ਕੀਤਾ ਗੰਭੀਰ ਰੂਪ ਵਿੱਚ ਜ਼ਖਮੀ, ਉਸ ਨੂੰ ਮੌਕੇ ਤੇ ਸਿਵਲ ਹਸਪਤਾਲ ਫਿਲੌਰ ਦਾਖਲ ਕਰਵਾਇਆ, ਜਿੱਥੇ ਕਿ ਜੇਰੇ ਇਲਾਜ ਹੋ ਰਿਹਾ ਹੈ। ਮੌਕੇ ਤੇ ਆਏ ਡਿਊਟੀ ਅਫਸਰ 12 ਨੰਬਰ ਵਾਲੇ ਏਐਸਆਈ ਸਰਬਜੀਤ ਸਿੰਘ ਜੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਦੱਸਿਆ ਹੈ ਕਿ ਇਸ ਦੀ ਸ਼ਨਾਖਤ ਹੋਈ ਹੈ, ਇਸ ਦਾ ਨਾਮ ਰਕੇਸ਼ ਕੁਮਾਰ ਪੁੱਤਰ ਤਿਲਕ ਰਾਜ ਵਾਸੀ ਬੱਛੋਵਾਲ ਦਾ ਰਹਿਣ ਵਾਲਾ ਹੈ ਅਤੇ ਇਹ ਵਿਅਕਤੀ ਹਾਈਵੇ ਰੋਡ ਤੇ ਫਾਸਟ ਟੈਗ ਦਾ ਸਟੈਂਡ ਲਗਾ ਕੇ ਆਪਣਾ ਕੰਮ ਕਰ ਰਿਹਾ ਸੀ, ਜਿਸ ਨੂੰ ਮੌਕੇ ਤੇ ਗੱਡੀ ਵਾਲੇ ਨੇ ਸਾਈਡ ਮਾਰੀ, ਉਸ ਦੀ ਮੌਕੇ ਤੇ ਮੌਤ ਹੋ ਗਈ। ਏਐਸਆਈ ਸਰਬਜੀਤ ਨੇ ਦੱਸਿਆ ਹੈ ਕਿ ਇਸ ਤੇ ਬਣਦੀ ਕਾਰਵਾਈ ਡਿਊਟੀ ਅਫਸਰ ਥਾਣਾ ਫਿਲੌਰ ਦੇ ਅਵਤਾਰ ਸਿੰਘ ਜੀ ਆ ਰਹੇ ਨੇ, ਇਸ ਤੇ ਬਣਦੀ ਕਾਰਵਾਈ ਅਮਲ ਚ ਲਿਆਂਦੀ ਜਾਵੇਗੀ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਨਜਾਇਜ਼ ਹੀ ਰਗੜ ਕੇ ਰੱਖਦਾ ਵਿਚਾਰਾ।
ਮਰ ਗਏ ਤੇ ਹੋ ਕੇ ਚਲਾਤੇ ਮੇਰੇ ਘਰ ਵਾਲੇ ਨੂੰ ਲੈ ਗਏ ਓਏ।
ਮੇਰਾ ਨਾਮ ਬਵਨੀਤ ਹੈ ਭਾਜੀ। ਭਾਜੀ, ਇਹ ਗੱਭਿਓਂ ਆਇਆ ਬੰਦਾ, ਲੱਗਾ ਸੀ ਫੋਨ ਤੇ, ਇਹ ਫਾਸਟੈਗ ਵਾਲੇ ਖੜੇ ਸੀ ਚਿੱਟੀ ਲਾਈਨ ਤੇ ਵੀ ਉਰੇ।
ਹਾਂਜੀ, ਕਿੱਥੇ? ਅੱਛਾ ਜੀ।
ਉੱਥੋਂ ਲਿਜਾ ਕੇ ਨੇ ਵਿੱਚ ਮਾਰਿਆ ਗੱਡੀ, ਉਹਨੇ ਰੋਕੀ ਨਹੀਂ, ਉਹਨੂੰ ਇੰਨਾ ਨਹੀਂ ਪਤਾ ਵੀ ਮੇਰੀ ਗੱਡੀ ਵਿੱਚ ਵੱਜ ਗਈ ਆ। ਉਹਨੇ ਰੋਕੀ ਨਹੀਂ, ਅਸੀਂ ਜਾ ਕੇ ਮੋਰੇ ਮੋਟਰ ਰੋਕਿਆ, ਕਹਿੰਦਾ ਭਾਜੀ ਕੀ ਹੋ ਗਿਆ, ਫੋਨ ਤੇ ਲੱਗਾ ਸੀ।
ਅੱਛਾ।
ਫੇਰ ਉਹਨੂੰ ਮੈਂ ਕਿਹਾ ਤੂੰ ਪਿੱਛੇ ਬੰਦੇ ਮਾਰਿਆ, ਇੱਥੇ ਵੱਜੀ ਗੱਡੀ, ਦੇਖ ਲਓ ਕਿੰਨੀ ਅੱਗੇ ਜਾ ਕੇ ਖੜੀ ਆ।
ਉਹ ਮੂਹਰੇ ਖੜੀ।
ਉਹ ਮੋਰੇ ਖੜੀ ਆ ਨੀਲੀ ਤਰਪਾਲ ਵਾਲੀ, ਉੱਥੇ ਜਾ ਕੇ ਰੋਕਿਆ, ਉੱਥੋਂ ਕੱਢਿਆ ਉਹਨੂੰ, ਫੇਰ ਲਿਆਂਦਾ, ਫੇਰ ਕਹਿੰਦਾ ਐਂਬੂਲੈਂਸ ਨਾਲ ਬਾਅਦ ਚ।
ਅੱਛਾ।
ਨਾਲ ਯਾਰ ਇਹ
ਤੇ ਮੋਟਰਸਾਈਕਲ ਤੇ ਕਿੰਨੇ ਜਣੇ ਸੀਗੇ?
ਮੋਟਰ ਤੇ ਕਿਹੜੇ ਤੇ ਭਾਈ? ਗੱਡੀ ਵਾਲਾ ਆਪਣਾ ਫਾਸਟੈਗ ਦਾ ਰੀਚਾਰਜ ਕਰਾਉਂਦਾ, ਉਹ ਖੜੇ ਪਏ ਆਹੋ ਉਹੀ ਉਹ ਗੱਭਿਓਂ ਲਿਆਇਆ,
ਯਾਰ, ਉਹ ਏਦਾਂ ਬਾਹਰ ਆ ਕੇ ਖੜਾ ਸੀਗਾ ਵਾ, ਮੈਂ ਵੀ ਗੱਡੀ ਲੈ ਕੇ ਮਗਰੇ।
ਅੱਛਾ।
ਜਿੱਥੇ ਗੱਡੀ ਆਉਂਦੀ ਉਹਨੂੰ ਨਹੀਂ ਪਤਾ ਲੱਗਾ ਵੀ ਮੇਰੇ ਵਿੱਚ ਬੰਦਿਆਂ ਨੇ ਮਾਰਤੀ ਹੈ।
ਅੱਛਾ, ਜਿਹੜੇ ਫਾਸਟੈਗ ਦਾ ਕੰਮ ਕਰਦੇ ਆ ਉਹਨਾਂ ਨੂੰ ਮਾਰਿਆ?
ਹਾਂਜੀ। ਹਾਂਜੀ, ਉਹਨਾਂ ਨੂੰ ਮਾਰਿਆ।
ਇੱਕ ਉਹ ਆ ਤੇ ਇੱਕ ਗੱਡੀ ਵਾਲਾ ਆ।
ਇੱਕ ਗੱਡੀ ਵਾਲਾ ਜਿਹੜਾ ਰੀਚਾਰਜ ਕਰਾ ਰਿਹਾ ਸੀ ਫਾਸਟੈਗ ਦਾ। ਹਾਂਜੀ।
ਅੱਛਾ।
ਹਾਂ, ਇਹ ਦੋ ਬੰਦੇ ਵੀ।
ਇਹਦੇ ਵਿੱਚ ਰਕੇਸ਼ ਨਾਂ ਦਾ ਇੱਕ ਵਿਅਕਤੀ ਆ, ਉਹਦੀ ਕੈਜੂਅਲਟੀ, ਉਹ ਡੈਥ ਹੋਈ ਆ ਜੀ, ਜੋ ਕਿ 45 46 ਸਾਲ ਦਾ ਸੀਗਾ ਤੇ ਟੈਂਪਰੇਰੀ ਇੱਥੇ ਫਿਲੌਰ ਦੇ ਵਿੱਚ ਹੀ ਰਹਿ ਰਿਹਾ ਸੀ, ਜੋ ਕਿ ਫਾਸਟੈਗ ਦਾ ਕੰਮ ਕਰਦਾ ਸੀਗਾ। ਅੱਜ ਉਹ ਕਿਸੇ ਆ ਬਲੈਰੋ ਗੱਡੀ ਦਾ ਉਹ ਫਾਸਟੈਗ ਕਰ ਰਿਹਾ ਸੀਗਾ, ਬਿਲਕੁਲ ਸਾਈਡ ਤੇ ਸੀਗਾ, ਪਿੱਛੋਂ ਇੱਕ ਟਾਟਾ 407 ਗੱਡੀ, ਜਿਹਦਾ ਡਰਾਈਵਰ ਲਵਪ੍ਰੀਤ ਸਿੰਘ, ਉਹ ਫੋਨ ਤੇ ਲੱਗਾ ਹੋਇਆ ਸੀਗਾ, ਉਹਨੇ ਇਹ ਨਹੀਂ ਦੇਖਿਆ, ਉਹਨੇ ਲਿਆ ਕੇ ਇਹਦੇ ਵਿੱਚ ਹਿੱਟ ਕਰਤਾ, ਜਿਹਦੀ ਮੌਕੇ ਤੇ ਹੀ ਡੈਥ ਹੋ ਗਈ।
ਜਿਹੜਾ ਮ੍ਰਿਤਕ ਹੈ, ਉਹਦੀ ਕਿੰਨੀ ਕੁ ਏਜ ਲੱਗਦੀ ਹੈ, ਕਿੰਨਾ?
45 ਤੋਂ 46 ਸਾਲ ਦੱਸ ਰਹੇ ਨੇ।
ਕਿੱਥੇ ਦਾ ਰਹਿਣ ਵਾਲਾ?
ਉਹ ਬੇਸਿਕਲੀ ਤਾਂ ਲੁਧਿਆਣੇ ਤੋਂ ਆ, ਬਟ ਇੱਥੇ ਟੈਂਪਰੇਰੀ ਫਿਲੌਰ ਇੱਥੇ ਬੱਛੋਵਾਲ ਰਹਿ ਰਿਹਾ ਸੀ।
ਜਿਹੜੀ ਬੋਡੀ ਸੀ ਉਹ?
ਉਹ ਬੋਡੀ ਜੀ ASI Avtar Singh ਆਏ ਆ ਡਿਊਟੀ ਅਫਸਰ ਫਿਲੌਰ ਥਾਣੇ ਤੋਂ, ਤੇ 112 ਵੀ ਟੀਮ ਆ ਗਈ ਸੀ ਤੇ ਨਾਲ ਹੋ ਕੇ ਉਹਨਾਂ ਨੂੰ ਡੈੱਡ ਬੋਡੀ ਆ ਸਿਵਲ ਹਸਪਤਾਲ ਰਖਵਾ ਦਿੱਤੀ ਗਈ ਆ। ਉਹਨਾਂ ਦੇ ਵਾਰਸਾਂ ਨੂੰ ਮੌਕੇ ਤੇ ਸੂਚਿਤ ਕਰ ਦਿੱਤਾ ਗਿਆ ਸੀਗਾ।
ਟਰੱਕ ਚਾਲਕ ਆ, ਫੜ ਲਿਆ ਗਿਆ?
ਉਹ ਟਰੱਕ ਚਾਲਕ ਸਾਡੇ ਮੌਕੇ ਤੇ 2 ਤੋਂ 3 ਮਿੰਟ ਚ ਆ ਗਏ ਸੀਗੇ। ਜਸਵਿੰਦਰ ਸਿੰਘ ਡਿਊਟੀ ਤੇ ਸੀਗੇ। ਉਹਨਾਂ ਨੇ ਮੌਕੇ ਤੇ ਆ ਕੇ ਜਿਹੜਾ ਬਲੈਰੋ ਗੱਡੀ ਵਾਲਾ ਸੀਗਾ ਇੰਜਰਡ, ਉਹਨੂੰ ਵੀ ਤੇ ਪਲੱਸ ਡਰਾਈਵਰ ਨੂੰ ਵੀ ਕਬਜ਼ੇ 'ਚ ਲੈ ਲਿਆ, ਜੋ ਕਿ ਬਾਅਦ ਵਿੱਚ ਥਾਣੇ ਫਿਲੌਰ ਦੇ ਹਵਾਲੇ ਕਰ ਦਿੱਤਾ।